ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ ਜੀ, ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸਭ ਸੁਮਾਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ਼੍ਰੀ ਹਰਿ ਕ੍ਰਿਸ਼ਨ ਮਨਾਇ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਬੀਤ ਗਏ ਦਸ ਮਾਸ ਅਰਾਧਤ, ਆਏ ਕਦਾ ਇਕਾਦਸਮੋ ਬਿਦ ਸਾਧਤ। ਨਵਮੀ ਥਿਤ ਰਵ ਦਿਨ ਰਹੈ ਜਾਮੂ, ਕਹਿਓ ਵਿਪਰ ਬਿਦਤ ਹੈ ਬਲ ਧਾਮੂ। ਬੀਤ ਗਏ ਦਸ ਮਾਸ ਅਰਾਧਤ, ਆਏ ਕਾਦ ਮਸੋ ਵਿਦ ਸਾਧਤ। ਨਵਮੀ ਥਿਤ ਰਵ ਦਿਨ ਰਹੈ ਜਾਮੂ, ਕਹਿਓ ਵਿਪਰ ਵਿਦਤ ਵਲ ਧਾਮੂ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬ ਕਮਾਲ। ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ ਆਓ। ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਸਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜ ਕਰਕੇ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਇਹ ਸਰਵਣ ਕੀਤਾ ਕਿ ਕਿਵੇਂ ਪਿਤਾ ਜੀ ਧੰਨ ਮਾਤਾ ਗੁਜਰੀ ਜੀ ਨੂੰ ਜੋ ਦੇਵੀ ਦੇ ਨਾਲ ਵਾਰਤਾ ਹੋਏ, ਕਿਸ ਤਰ੍ਹਾਂ ਉਹਨੂੰ ਪ੍ਰਗਟ ਕੀਤਾ ਗਿਆ, ਕਿਸ ਤਰ੍ਹਾਂ ਦੇ ਕਰਮ ਕੀਤੇ ਗਏ, ਉਹ ਵਿਚਾਰਾਂ ਮਾਤਾ ਜੀ ਨਾਲ ਹੋਈਆਂ। ਸੋ ਅੱਗੇ ਜੋ ਮਹਾਰਾਜ ਨੇ ਦੱਸਣਾ ਕੀਤਾ ਕਿ ਪੰਜ ਮਹੀਨਿਆਂ ਬਾਅਦ ਜਦੋਂ ਸਮਾਧੀ ਲਾ ਕੇ ਅਸੀਂ ਅੱਖ ਖੋਲ੍ਹੀ ਤਾਂ ਸੁਪਨੇ ਵਿੱਚ ਸਾਨੂੰ ਸੁਣਾਈ ਇੱਕ ਵਾਰ ਆਵਿਆ ਕਿ ਅਸੀਂ ਫਿਰ ਆਵਾਂਗੇ। ਸਾਰਾ ਵਰਤਾਂਤ ਇੱਕ ਵਾਰੀ ਭਲੀ ਪ੍ਰਕਾਰ ਕਹਿ ਦਿੱਤਾ। ਜਾਗਦੇ ਸੁੱਤੇ ਸੀ ਇੱਕ ਸਮਾਨ ਸੀ, ਕਿਉਂਕਿ ਆਪਾਂ ਕੱਲ੍ਹ ਵੀ ਵਿਚਾਰ ਕੀਤੀ ਵੀ ਜਦੋਂ ਚੰਡੀ ਪ੍ਰਗਟ ਹੋਈ ਹੈ ਨਾ, ਤਾਂ ਉਹ ਪਹਿਲਾਂ ਦੇ ਕੌਲ ਕਰਾਰ ਸੀ ਸਤਿਗੁਰਾਂ ਦਾ, ਕਿਉਂਕਿ ਇਹਨਾਂ ਜਦੋਂ ਦੁਸ਼ਟ ਦਮਨ ਸਰੂਪ ਵਿੱਚ ਸਤਿਗੁਰੂ ਜੀ ਹੇਮਕੁੰਟ ਦੀ ਪਰ ਧਰਤੀ ਤੇ ਤਪ ਕਰ ਰਹੇ ਨੇ, ਤਾਂ ਉਦੋਂ ਦੇਵਤਿਆਂ ਨੇ ਆ ਕੇ ਸ਼ਰਨ ਲਈ ਸੀ ਪਿਤਾ ਜੀ ਤੋਂ ਵੀ ਸਾਨੂੰ ਸੰਸਾਰੀ ਦੁਨੀਆ ਵਾਲੇ ਲੋਕ ਬੜਾ ਤੰਗ ਕਰ ਰਹੇ, ਤੇ ਪਿਤਾ ਜੀ ਕਹਿਣ ਲੱਗੇ ਫਿਰ ਤੁਸੀਂ ਧਰਤੀ ਨੂੰ ਛੱਡ ਕੇ ਇੱਥੇ ਪਰਬਤਾਂ ਵਿੱਚ ਆ ਕੇ, ਪਹਾੜਾਂ ਵਿੱਚ ਆ ਕੇ ਰਹੋ, ਤੁਹਾਨੂੰ ਤੰਗ ਪਰੇਸ਼ਾਨ ਕਰਨ ਕੋਈ ਨਹੀਂ ਆਵੇ। ਤਾਂ ਉਸ ਤੋਂ ਬਾਅਦ ਸਤਿਗੁਰੂ ਦਾ ਬਚਨ ਕਮਾ ਕਰਕੇ ਜਦੋਂ ਫਿਰ ਉਹਨਾਂ ਨੇ ਕਿਹਾ ਮਹਾਰਾਜ ਤੁਸੀਂ ਸਾਨੂੰ ਸ਼ਰਨ ਦਿੱਤੀ ਹੈ, ਕਿਤੇ ਲੋੜ ਪਵੇ ਭਵਿੱਖ ਦੇ ਵਿੱਚ ਤਾਂ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਤਾਂ ਫਿਰ ਉਹ ਜਦੋਂ ਇਹ ਜੰਗ ਯੁੱਧ ਹੋਏ ਤਾਂ ਪਿਤਾ ਜੀ ਨੇ ਫਿਰ ਚੰਡੀ ਨੂੰ ਪ੍ਰਗਟ ਕੀਤਾ ਤੇ ਜਿਹਨੇ ਜਾ ਕੇ ਫਿਰ ਸਿੱਖਾਂ ਦੀ ਸਹਾਇਤਾ ਕੀਤੀ ਔਰ ਮੁਗਲਾਂ ਨੂੰ ਮਾਰਨ ਦੇ ਵਿੱਚ ਕਾਮਯਾਬ ਸਿੱਖ ਹੋਏ, ਮਦਦ ਲੈ ਕੇ ਗਏ।
ਤਾਂ ਇਸ ਕਰਕੇ ਮਹਾਰਾਜ ਉਹ ਬਚਨ ਸਾਰੇ ਜੋ ਵਰਤਾਂਤ ਹੈ ਮਾਤਾ ਨਾਲ ਹੋਇਆ, ਮਾਤਾ ਗੁਜਰੀ ਜੀ ਨੂੰ ਦੱਸਣਾ ਕਰ ਰਹੇ ਨੇ। ਆਓ ਜੋ ਅੱਗੇ ਦੀ ਵਾਰਤਾ ਹੈ, ਦਸ ਮਹੀਨੇ ਅੱਗੇ ਜੋ ਬੀਤੇ ਹੈ, ਆਰਾਧਨਾ ਕਰਦੇ ਹਾਂ, ਉਹ ਆਪਾਂ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੀਤ ਗਏ ਦਸ ਮਾਰ ਅਰਾਧਤ, ਆਏ ਕਾ ਦਸਮੋ ਵਿਦ ਸਾਧਤ। ਕਿ ਆਰਾਧਨਾ ਕਰਦਿਆਂ ਨੂੰ ਦਸ ਮਹੀਨੇ ਬੀਤ ਗਏ ਤਪ ਕਰਦਿਆਂ ਨੂੰ, ਤੇ ਇੱਕ ਇਸ ਵਿਧੀ ਦੇ ਵਿੱਚ ਸਿੱਧ ਕਰਦਿਆਂ ਇਕਾਦਸ਼ੀ ਵੀ ਆ ਗਈ। ਅਤੇ ਫਿਰ ਨਵੀਂ ਥਿਤ ਰਵ ਦਿਨ ਰਹਿ ਜਾਮੂ, ਕਹਿਓ ਵਿਪਰ ਵਿਦਤ ਹੈ ਬਲ ਧਾਮੂ। ਤਾਂ ਨੌਵੀਂ ਥਿਤ ਕਹਿੰਦੇ ਐਤਵਾਰ ਦਾ ਦਿਨ ਸੀ। ਬ੍ਰਾਹਮਣ ਕਹਿਣ ਲੱਗਾ ਸ਼ਕਤੀ ਦਾ ਘਰ ਪ੍ਰਗਟ ਹੋਣ ਵਾਲੀ ਹੈ। ਦੀਨੇ ਉਪਾਇਨ ਜੁਗਤ ਵਿਚਾਰੈ, ਕੇਸੋ ਦਾਸ ਧਾਰ ਆਰਤ। ਕਹਿੰਦੇ ਕੇਸੋ ਦਾਸ ਜੋ ਪੰਡਤ ਹੈ ਉਹ ਉਪਹਾਰ ਦੇਣ ਬਾਰੇ ਜੁਗਤੀ ਵਿਚਾਰਦਾ ਸੀ ਤੇ ਡਰ ਧਾਰ ਕੇ ਆਰਤ ਅਤਰ ਹੋ ਗਿਆ ਤੇ ਚਲਿਓ ਮਿਸ਼ਟ ਕੁਛ ਮਨ ਭਇਓ ਥੋਰਾ, ਕਿਸ ਵਿਧ ਮਮ ਢਿੱਗ ਕਹੇ ਨ ਹੋਰਾ। ਉਹਨੇ ਉਪਹਾਰ ਦੇਣ ਵਾਸਤੇ ਜੁਗਤੀ ਨੂੰ ਵਿਚਾਰਨਾ ਕੀਤਾ, ਪਰ ਡਰ ਵੀ ਆ ਗਿਆ ਹਿਰਦੇ ਦੇ ਅੰਦਰ ਵੀ ਕਿਸ ਤਰ੍ਹਾਂ ਜੇ ਸ਼ਕਤੀ ਜਦ ਪ੍ਰਗਟ ਹੋਊਗੀ ਕਿਸ ਤਰ੍ਹਾਂ ਸਾਹਮਣਾ ਹੋਊ, ਕਿਸ ਤਰ੍ਹਾਂ ਦਾ ਰੂਪ ਹੋਊ, ਕੀ ਕਰਨਾ ਪਊ, ਕਿਸ ਤਰ੍ਹਾਂ ਕੋਈ ਗਲਤੀ ਨਾ ਹੋ ਜੇ। ਇਸ ਤਰ੍ਹਾਂ ਮਨ ਦੇ ਵਿੱਚ ਵਿਚਾਰਾਂ ਕਰਦਾ। ਤਾਂ ਬ੍ਰਾਹਮਣ ਦਾ ਜੋ ਦਿਲ ਸੀ ਬਹੁਤ ਡਰਿਆ ਹੋਇਆ ਸੀ, ਤਾਂ ਉਹ ਭੱਜ ਚੱਲਿਆ। ਉਹਨੇ ਕਿਹਾ ਇੱਥੋਂ ਜਾਣਾ ਹੀ ਠੀਕ ਹੈ, ਨਾ ਕਾਬੂ ਵਿੱਚ ਆਏ ਨਾ ਸੰਭਲੀ ਤਾਂ ਕੀ ਕਰਾਂਗੇ। ਤਾਂ ਮੇਰੇ ਵੱਲ ਵੇਖ ਕੇ ਫਿਰ ਇਸ ਵਿਧੀ ਅਨੁਸਾਰ ਕਿਹਾ, ਜਾਮ ਦਿਓਸ ਔਰ ਕਟਕਾਂ ਚਾਰ, ਚਮਕੇ ਜਗਮਗ ਪੁੰਜ ਪਹਾਰ। ਦੂਸਰੀ ਰਾਤ ਦੇ ਚਾਰ ਘੜੀਆਂ ਬਾਅਦ ਕਈ ਪਹਾੜਾਂ ਦੇ ਜਗਮਗ ਕਰਕੇ ਚਮਕੀ। ਕਇਆ ਦਾਮਣ ਕਹਿ ਸੂਰਜ ਚੰਦ, ਦਮਕਿਓ ਮਦਨ ਪ੍ਰਕਾਸ਼ ਬੁਲੰਦ। ਤਾਂ ਕਹਿਣ ਲੱਗੇ ਫਿਰ ਬਿਜਲੀ ਕੀ ਹੈ ਤੇ ਸੂਰਜ ਚੰਦ ਕੀ ਹਨ? ਦੇਵੀ ਦਾ ਚਿਹਰਾ ਇਹਨਾਂ ਪ੍ਰਕਾਸ਼ ਨਾਲ ਚਮਕਿਆ ਕਿ ਲੋਚਣਾ ਮੀਚ ਭਇਓ ਮੈਂ ਠਾਂਡੋ, ਨਿਰਖਤ ਰੂਪ ਪ੍ਰੇਮ ਅਰ ਬਾਢੋ।
ਮੈਂ ਅੱਖਾਂ ਮੀਚ ਕੇ ਖੜਾ ਹੋ ਗਿਆ। ਉਹਦਾ ਰੂਪ ਵੇਖ ਕੇ ਹਿਰਦੇ ਵਿੱਚ ਪ੍ਰੇਮ ਬਹੁਤ ਸਾਰਾ ਜਾਗ ਪਿਆ। ਬੋਲੀ ਹਸਤ ਮੀਚ ਗਰਜਾਨੀ, ਪੰਥ ਸਕੇਸ ਦੀਨ ਵਲਖਾਨੀ। ਹੱਸ ਕੇ ਬੋਲੀ, ਮਾਨੋ ਮੌਤ ਗਰਜੀ ਹੋਵੇ, ਕੇਸਾਂ ਸਹਿਤ ਕਹਿੰਦੇ ਵਲ ਦੀ ਖਾਨ ਵਾਲੇ ਪੰਥ ਦਾ ਦਾਨ ਦਿੱਤਾ। ਪੀਛੇ ਉਸਤਤ ਅਧਿਕ ਪ੍ਰਕਾਸ਼ੀ, ਕਹਿਓ ਧਿਆਏ ਹੈ ਐਹੋ ਪਾਸੇ। ਬਾਅਦ ਵਿੱਚ ਬਹੁਤ ਉਸਤਤ ਕੀਤੀ ਤੇ ਕਹਿਣ ਲੱਗੀ, ਯਾਦ ਕਰੋਗੇ ਤਾਂ ਪਾਸ ਆਵਾਂਗੀ। ਜੋ ਵਿਚਾਰ ਹੋਈ ਆਪਾਂ ਪਹਿਲਾਂ ਗੱਲ ਕੀਤੀ ਹੈ। ਬੋਲੀ ਹਸਤ ਮੀਚ ਗਰਜਾਨੀ, ਪੰਥ ਸਕੇਸ ਦੀਨ ਬਲਖਾਨੀ। ਪੀਛੇ ਉਸਤਤ ਅਧਿਕ ਪ੍ਰਕਾਸ਼ੀ, ਕਹਿਓ ਧਿਆਏ ਹੈ ਐ ਹੋ ਪਾਸੇ। ਮਚ ਖਚ ਮੀਚੇ ਮੀਚ ਹਵਾ ਜਾਉ, ਪੀਛੇ ਪੰਥ ਬੀਚ ਨਿਸਕਾਉ। ਕਹਿੰਦੇ ਫਿਰ ਸ਼ਕਤੀ ਨੇ ਪ੍ਰਗਟ ਹੋ ਕੇ ਇਹ ਬੇਨਤੀ ਕੀਤੀ, ਜਦੋਂ ਵੀ ਤੁਸੀਂ ਬਹੁਤ ਉਸਤਤ ਕੀਤੀ ਹੈ, ਜਦ ਵੀ ਤੁਹਾਨੂੰ ਸਾਡੀ ਲੋੜ ਹੋਵੇਗੀ ਯਾਦ ਕਰੋ, ਮੈਂ ਪਾਸ ਆਵਾਂਗੀ। ਤੁਸੀਂ ਨੈਣ ਬੰਦ ਕੀਤੇ ਹਨ, ਇਸ ਲਈ ਮੈਂ ਅਲੋਪ ਹੋ ਜਾਵਾਂਗੀ, ਬਾਅਦ ਵਿੱਚ ਪੰਥ ਵਿੱਚ ਪ੍ਰਗਟ ਹੋਵਾਂਗੇ। ਚਾਲੀ ਵਰਖ ਤੁਮੈ ਪਸਚਾਤੇ, ਬਿਨਸੈ ਤੁਰਕ ਤੇਜ ਬਖਿਆਤੇ। ਕਹਿੰਦੇ ਤੁਸੀਂ ਸਾਥੋਂ ਵੇਖ ਕਰਕੇ ਸਾਨੂੰ ਅੱਖਾਂ ਮੀਚ ਲਈਆਂ ਨੇ, ਇਸ ਕਰਕੇ ਮੈਂ ਹੁਣ ਗੁਪਤ ਹੋ ਜਾਵਾਂਗੀ, ਪਰ ਅੱਗੇ ਜਾ ਕੇ ਪੰਥ ਦੇ ਵਿੱਚ ਮੈਂ ਪ੍ਰਗਟ ਹੋਵਾਂਗੀ। ਅਤੇ ਜਦੋਂ ਕਹਿੰਦੇ ਤੁਹਾਡੇ ਜੋਤੀ ਜੋਤ ਸਮਾ ਸਮਾਉਣ ਦੇ ਚਾਲੀ ਸਾਲ ਬਾਅਦ ਤੁਰਕਾਂ ਦਾ ਤੇਜ ਪ੍ਰਗਟ ਰੂਪ ਵਿੱਚ ਖਤਮ ਹੋ ਜਾਵੇਗਾ, ਤਾਂ ਤੁਹਾਡੀ ਆਸ ਪੂਰਨ ਹੋਵੇਗੀ ਤੇ ਖਾਲਸਾ ਰਾਜ ਪ੍ਰਕਾਸ਼ ਹੋਵੇਗਾ। ਹੋਏ ਤੁਮਾਰੇ ਪੂਰਨ ਆਸਾ, ਰਾਜ ਖਾਲਸੇ ਹੋਏ ਪ੍ਰਕਾਸ਼ਾ। ਕਹਿੰਦੇ ਜੋ ਤੁਹਾਡੀ ਮਨ ਦੀ ਇੱਛਾ ਹੈ ਉਹ ਪੂਰੀ ਹੋ ਜਾਏਗੀ, ਖਾਲਸਾ ਰਾਜ ਪ੍ਰਗਟ ਹੈ, ਉਹ ਪ੍ਰਗਟ ਹੋ ਜਾਏਗਾ ਖਾਲਸਾ ਦਾ ਰਾਜ, ਜੋ ਤੁਸੀਂ ਨਿਰਣਾ ਅਕਾਲ ਪੁਰਖ ਨਾਲ ਕਰਕੇ ਆਏ ਹੋ। ਸ਼ਸਤਰ ਕਰਦ ਇਹ ਲੀਜੇ ਮੇਰਾ, ਪਾਹੁਲ ਦੇ ਜਲ ਮਾਦਰ ਫੇਰਾ। ਕਹਿੰਦੇ ਸ਼ਾਸਤਰ ਕਰਦ ਇਹ ਮੇਰੇ ਪਾਸੋਂ ਲਵੋ, ਮਿੱਠੇ ਜਲ ਵਿੱਚ ਇਸ ਨੂੰ ਫੇਰ ਕੇ ਆਪਣੀ ਸਿੱਖੀ ਨੂੰ ਪੌਲ ਦੇਵੋ। ਸੂਰ ਹੋਏਗਾ ਸਿਦਕ ਤੁਮਾਰਾ, ਅਬ ਦੀਜੈ ਮੋਕੋ ਉਪਹਾਰਾ। ਤੁਹਾਡਾ ਸਿਦਕੀ ਪੰਥ ਵੱਡਾ ਸੂਰਵੀਰ ਹੋਵੇਗਾ ਤੇ ਹੁਣ ਮੈਨੂੰ ਉਪਹਾਰ ਦੇਵੋ। ਕਰਦ ਪਕੜ ਬਪ ਰਕਤ ਨਿਹਾਰਾ, ਬੂੰਦ ਲੀਨ ਨਿਜ ਰੂਪ ਸੁਧਾਰਾ। ਕਰਦ ਫੜ ਕੇ ਮੈਂ ਫਿਰ ਆਪਣੇ ਸਰੀਰ ਵਿੱਚੋਂ ਲਹੂ ਕੱਢਿਆ ਤੇ ਲਹੂ ਦੀ ਬੂੰਦ ਲਈ, ਜਿਸ ਨੂੰ ਆਪ ਉਸਨੇ ਆਪਣੇ ਸਰੀਰ ਸੁਧਾਰ ਕੇ ਧਾਰਨ ਕਰ ਲਿਆ। ਕਹਿਓ ਲੜਕ ਲੱਕੜੇ ਮੁਝ ਤੇ ਲੋ ਲੈਹੋ, ਕਛ ਨੀ ਭੇਖ ਪੰਥ ਕੋ ਦੈਹੋ। ਕਹਿਣ ਲੱਗੀ, ਲੌਕੜੇ ਮੈਥੋਂ ਲਵੋ ਤੇ ਕੱਛ ਦਾ ਭੇਸ ਹੈ ਜੋ ਆਪਣੇ ਪੰਥ ਨੂੰ ਦੇਵੋ। ਤੁਮ ਸਹਾਇਤਾ ਹਿਤ ਮੈਂ ਆਉ, ਲਾਜ ਪੰਥ ਕੀ ਰਾਖ ਵਧਾਉ। ਕਹਿੰਦੇ ਤੁਹਾਡੀ ਸਹਾਇਤਾ ਵਾਸਤੇ ਮੈਂ ਫਿਰ ਆਵਾਂਗੀ ਤੇ ਪੰਥ ਦੀ ਲਾਜ ਰੱਖ ਕੇ ਇਸ ਨੂੰ ਵਧਾਵਾਂਗੀ। ਅੰਤਰ ਧਿਆਨ ਪਈ ਪੁਨ ਦੇਵੀ, ਸਹਿਤ ਕਲੰਕਾ ਗਣ ਅਭੇਵੇ। ਫਿਰ ਦੇਵੀ ਕਹਿੰਦੇ ਅੰਤਰ ਧਿਆਨ ਹੋ ਗਈ ਅਤੇ ਗੁਣਾਂ ਸਮੇਤ ਉਹ ਸਮਾ ਗਈ। ਤਿਸ ਦਿਨ ਤੇ ਮਾਤਾ ਸੁਣ ਕੱਟ ਕੇ, ਜਗਤ ਰੀਤ ਝਟਪਟ ਸਭ ਛੁੱਟ ਕੇ। ਉਸ ਦਿਨ ਤੋਂ ਹੀ ਮਾਤਾ ਜੀ ਦਿਲ ਦੀ ਗੱਲ ਸੁਣ ਕੇ ਜਗਤ ਦੀ ਰੀਤ ਝਟਪਟ ਛੁੱਟ ਗਈ ਹੈ। ਅਤੇ ਅਰਪ ਅਪਰ ਬਾਤ ਕਛ ਨਹੀਂ ਬਤਾਊਂ, ਦੇਵੀ ਵਰਜਿਓ ਸਦਾ ਛੁਪਾਊਂ। ਹੋਰ ਮੈਂ ਕੋਈ ਵੀ ਗੱਲ ਨਹੀਂ ਦੱਸਾਂਗਾ, ਦੇਵੀ ਨੇ ਮੈਨੂੰ ਮਨ੍ਹਾ ਕੀਤਾ ਹੈ, ਇਸ ਲਈ ਮੈਂ ਸਦਾ ਛੁਪਾਵਾਂਗਾ। ਗੁਰ ਮਾਇਆ ਕੁਛ ਜਾਏ ਨ ਜਾਣਾ, ਮਾਇਆ ਤਿਆਗ ਭਇਓ ਮਸਤਾਨਾ। ਗੁਰੂ ਜੀ ਦੀ ਮਾਇਆ ਕੁਝ ਨਹੀਂ, ਕੁਝ ਜਾਣੀ ਨਹੀਂ ਜਾ ਸਕਦੀ। ਮਾਇਆ ਤਿਆਗ ਕੇ ਮਸਤਾਨੇ ਹੋ ਗਏ ਨੇ, ਕਿਉਂਕਿ ਸੰਸਾਰ ਦਾ ਜੋ ਮੋਹ ਪਿਆਰ ਹੈ, ਲਾਲਚ ਹੈ, ਉਹ ਤਿਆਗ ਦਿੱਤਾ ਹੈ। ਮਸਤ ਹੋ ਗਏ ਨਿਰੰਕਾਰ ਦੀ ਮੌਜ ਦੇ ਅੰਦਰ। ਬਦਿਓ ਬੈਰ ਰਾਜਨ ਕੇ ਸੰਗਾ, ਲੜੈ ਸਿੰਘ ਮਨ ਭਾਵਤ ਜੰਗਾ। ਪਹਾੜੀ ਰਾਜਿਆਂ ਨਾਲ ਫਿਰ ਜਦੋਂ ਬੈਰ ਵੱਧ ਗਿਆ ਨਾ, ਕਿਉਂਕਿ ਪਹਾੜੀ ਰਾਜਿਆਂ ਨੇ ਸ਼ਰਤਾਂ ਰੱਖਤੀਆਂ, ਆਪਾਂ ਨੂੰ ਪਤਾ ਹੈ ਨਾ ਕਿ ਕਹੇ ਕੋਈ ਕਹਿੰਦੇ ਉਹ ਕਲਮ ਨਹੀਂ ਕੋਈ ਚੱਕ ਸਕਦਾ ਸਾਥੋਂ ਬਗੈਰ, ਕੋਈ ਘੋੜ ਸਵਾਰੀ ਨਹੀਂ ਕਰ ਸਕਦਾ, ਕੋਈ ਸ਼ਸਤਰ ਨਹੀਂ ਰੱਖ ਸਕਦਾ, ਇਸ ਤਰ੍ਹਾਂ ਦੇ ਉਹਨਾਂ ਕੋਈ ਝਟਕਾ ਨਹੀਂ ਲਾ ਸਕਦਾ ਗਾ। ਇਸ ਤਰ੍ਹਾਂ ਦੇ ਉਹਨਾਂ ਨੇ ਕਈ ਪੜਾਅ ਰੱਖੇ। ਅਸੀਂ ਕਲਗੀ ਲਾਵਾਂਗੇ, ਅਸੀਂ ਘੋੜੇ ਰੱਖਾਂਗੇ, ਅਸੀਂ ਸਵਾਰੀ ਕਰਾਂਗੇ, ਅਸੀਂ ਲਿਖਤ ਕਰਾਂਗੇ, ਅਸੀਂ ਨਗਾਰੇ ਵਜਾਵਾਂਗੇ, ਸਾਥ ਬਗੈਰ ਕੋਈ ਵੀ ਨਹੀਂ। ਤਾਂ ਪਿਤਾ ਜੀ ਨੇ ਕਿਹਾ ਫਿਰ ਆਪਾਂ ਆਜ਼ਾਦ ਫੌਜ ਆ, ਅਕਾਲ ਪੁਰਖ ਦੇ ਨਿਰੰਕਾਰ ਦੀ ਫੌਜ ਆ, ਆਪਾਂ ਕਿਸੇ ਦੇ ਬੰਦੀ ਨਹੀਂ ਹਾਂ। ਤੇ ਮਹਾਰਾਜ ਨੇ ਫਿਰ ਤਿਲਕ ਵੀ ਆ ਸਾਰਾ ਕੁਝ ਮਹਾਰਾਜ ਨੇ ਕੀਤਾ, ਨਗਾਰਾ ਵੀ ਮੜ੍ਹਿਆ, ਦਸਤਾਰ ਦੇ ਉੱਤੇ ਕਲਗੀ ਵੀ ਸਜਾਈ, ਲਿਖਤਾਂ ਵੀ ਕੀਤੀਆਂ ਜਿਹਨੂੰ ਅੱਜ ਅਸੀਂ ਜਫਰਨਾਮਾ ਕਹਿੰਦੇ ਹਾਂ। ਨਗਾਰੇ ਵੀ ਰਣਜੀਤ ਨਗਾਰੇ ਵਰਗੇ ਮੜ੍ਹੇ ਗਏ। ਮਹਾਰਾਜ ਨੇ ਬੱਕਰਿਆਂ ਨੂੰ ਵੀ ਝਟਕਿਆ, ਝਟਕਾ ਵੀ ਦਿੱਤਾ ਗਿਆ, ਸਾਰਾ ਕੁਝ ਕੀਤਾ ਵੀ ਅਸੀਂ ਆਜ਼ਾਦ। ਮਸੰਦਾਂ ਨੇ ਮਾਤਾ ਜੀ ਨੂੰ ਇਸ਼ਾਰਾ ਕਰ ਦਿੱਤਾ, ਪਿਤਾ ਜੀ ਮੁਗਲਾਂ ਦੀਆਂ ਜੋ ਸ਼ਰਤਾਂ ਨੇ ਤੋੜ ਰਹੇ ਨੇ, ਜਿਹਦੇ ਕਰਕੇ ਮੁਗਲ ਸਾਡੇ ਖਿਲਾਫ ਹੋਣਗੇ, ਸਾਨੂੰ ਲੜਨਾ ਪਊ, ਮਰਨਾ ਪਊ। ਮਾਤਾ ਜੀ ਨੇ ਕਿਹਾ, ਲਾਲ ਜੀ ਇਹ ਗੱਲਾਂ ਕਿਉਂ ਹੋ ਰਹੀਆਂ ਨੇ? ਤਾਂ ਮਹਾਰਾਜ ਨੇ ਇਹ ਗੱਲ ਕਹੀ, ਮਾਤਾ ਅਸੀਂ ਕਿਸੇ ਦੇ ਗੁਲਾਮ ਨਹੀਂ ਹਾਂ, ਅਸੀਂ ਆਜ਼ਾਦ ਹਾਂ, ਅਕਾਲ ਪੁਰਖ ਦੀ ਸ਼ਰਨ ਵਿੱਚ ਹਾਂ ਤੇ ਸਾਡਾ ਆਪਣਾ ਹੀ ਪੰਥ ਹੈ, ਸਾਡਾ ਕੋਈ ਵੀ ਕਿਸੇ ਦੇ ਨਾਲ ਲੈਣਾ ਸਵੈਣਾ ਸੰਬੰਧ ਨਹੀਂ ਹੈ। ਤਾਂ ਮਹਾਰਾਜ ਉਸ ਸਮੇਂ ਦਾ ਇਸ਼ਾਰਾ ਕਰ ਰਹੇ ਨੇ। ਤਾਂ ਫਿਰ ਉਹ ਬਾਅਦ ਵਿੱਚ ਆਪਾਂ ਨੂੰ ਪਤਾ ਪਹਾੜੀ ਰਾਜਿਆਂ ਨੇ ਫਿਰ ਜਦੋਂ ਧੌਂਸਿਆਂ ਦੀਆਂ ਆਵਾਜ਼ਾਂ ਸੁਣੀਆਂ, ਬੱਕਰੇ ਝਟਕਦੇ ਵੇਖੇ, ਕਲਗੀ ਲੱਗੀ ਦੇਖੀ, ਘੋੜ ਸਵਾਰੀ ਹੁੰਦੀ ਵੇਖੀ, ਭੜਕ ਉੱਠੇ। ਤਾਂ ਮਤਾ ਪਾ ਕੇ ਸਤਿਗੁਰ ਦੇ ਨਾਲ ਜੰਗ ਯੁੱਧ ਕੀਤੇ। ਤਾਂ ਮਹਾਰਾਜ ਇਸ ਤਰ੍ਹਾਂ ਉਸ ਗੱਲ ਨੂੰ ਭਾਈ ਸੰਤੋਖ ਸਿੰਘ ਜੀ ਕਵੀ ਚੂੜਾ ਮਣੀ ਦੱਸਣਾ ਦਰਸਾਉਣਾ ਕਰਦੇ ਆ ਕਿ ਸਤਿਗੁਰੂ ਪਿਤਾ ਜੀ ਫਿਰ ਪਹਾੜੀ ਰਾਜਿਆਂ ਨਾਲ ਵੈਰ ਵਧਣ ਕਰਕੇ ਸਿੰਘ ਮਨ ਭਾਉਂਦੀ ਜੰਗ ਲੜਨ ਲੱਗੇ। ਕੇਤਕ ਦਿਨ ਮੈਂ ਕੇਸਵ ਦਾਸ, ਕੁਛ ਕੁ ਲਾਜ ਆਇਓ ਹਮ ਪਾਸ। ਕਈ ਦਿਨ ਪਿੱਛੋਂ ਕੋਈ ਕੇਸਵ ਦਾਸ ਸੀ ਜੋ ਕੁਝ ਸ਼ਰਮਿੰਦਾ ਹੋ ਕੇ ਤੁਹਾਡੇ ਪਾਸ ਆਇਆ। ਕਹਿਓ ਤਸੈ ਤੁਭ ਕਰਨਾ ਪਾਏ, ਜਥਾ ਮੰਤਰ ਵਿਦ ਦਈ ਸਖਾਏ। ਉਸਨੇ ਮੈਨੂੰ ਕਿਹਾ ਕਿ ਤੁਹਾਡੀ ਕਿਰਪਾ ਨਾਲ ਦੇਵੀ ਦੇ ਦਰਸ਼ਨ ਪਾਏ ਨੇ, ਤੁਸੀਂ ਵਿਧੀ ਨਾਲ ਮੰਤਰ ਸਿਖਾਏ ਸਨ। ਭਈ ਬਿਦਤ ਬਾਂਛਤ ਬਰ ਦਇਓ, ਕਾਰਜ ਸਕਲ ਸਪੂਰਨ ਭਇਓ। ਸਾਰੇ ਪ੍ਰਗਟ ਹੋ ਗਿਆ ਹੈ ਕਿ ਮੂੰਹ ਮੰਗੀਆਂ ਜੋ ਮੈਂ ਮੁਰਾਦਾਂ ਨੇ, ਜੋ ਮੰਗਾਂ ਨੇ ਉਹ ਪਾਈਆਂ ਨੇ। ਸਵਾ ਲੱਖ ਅਬ ਦਹਿ ਧਨ ਕੋ, ਇਮ ਕਹੈ ਮੇਲਿਓ ਆਪਣੋ ਤਨ ਕੋ। ਸਾਰਾ ਕਾਰਜ ਸੰਪੂਰਨ ਕੀਤਾ ਹੈ। ਸਵਾ ਲੱਖ ਹੁਣ ਧਨ ਦੇਵੋ, ਇਸ ਤਰ੍ਹਾਂ ਕਹਿ ਕੇ ਉਸ ਨੇ ਆਪਣੇ ਸਰੀਰ ਨਾਲ ਲਾਇਆ ਹੈ। ਜਿਸ ਬਲ ਹੋਵੋ ਵਾਸ ਹਮਾਰਾ, ਦਿਓ ਤੁਸੀਂ ਥਲ ਵਾਸ ਤੁਮਾਰਾ। ਜਿਸ ਸਥਾਨ ਵਿਖੇ ਤੁਹਾਡਾ ਵਾਸਾ ਹੋਵੇਗਾ ਉਸ ਸਥਾਨ ਵਿਖੇ ਹੀ ਸਾਡਾ ਤੁਹਾਡਾ ਵਾਸਾ ਹੋਵੇਗਾ। ਜਿੱਥੇ ਅਸੀਂ ਹੋਵਾਂਗੇ ਉੱਥੇ ਤੁਸੀਂ ਵੀ ਹੋਵੋਗੇ। ਰੋਏ ਪ੍ਰਥਮ ਪੁਨ ਦਿਜ ਬਰ ਭਾਖਾ, ਮੋਏ ਅਬ ਲਾਖ ਸਾਜ ਤੁਮ ਭਾਖਾ। ਬ੍ਰਾਹਮਣ ਪਹਿਲਾਂ ਰੋਇਆ ਤੇ ਫਿਰ ਬੋਲਿਆ, ਮੇਰੀ ਇਹੀ ਅਭਿਲਾਸ਼ਾ ਹੈ, ਤੁਸੀਂ ਸੱਚ ਹੀ ਕਿਹਾ ਹੈ।
ਬਹੁਰ ਵਿਪਰ ਜੈਸੇ ਮਿਲ ਗਿਨਾ, ਗਇਓ ਕਬੂ ਕਿਨ ਸੁਣਾ ਨਾ ਗੁਣਾ। ਫਿਰ ਬ੍ਰਾਹਮਣ ਜਿਵੇਂ ਮਿਲ ਕੇ ਗਿਣ ਕੇ ਗਿਆ, ਕਿਸੇ ਨੇ ਸੁਣਿਆ ਨਾ ਜਾਣਿਆ, ਭਾਵ ਪਤਾ ਹੀ ਨਹੀਂ ਲੱਗਾ। ਕਿ ਸੁਣ ਜਨਨੀ ਹੋਏ ਬਿਧ ਜੈਸੀ, ਵਰਣਨ ਕਰੀ ਤੋਹੇ ਸੰਗ ਤੈਸੀ। ਹੇ ਮਾਤਾ ਜੀ ਸੁਣੋ, ਜਿਸ ਵਿਧੀ ਨਾਲ ਹੋਇਆ ਹੈ ਉਸ ਵਿਧੀ ਨਾਲ ਤੁਹਾਡੇ ਪਾਸ ਮੈਂ ਵਰਣਨ ਕੀਤਾ ਹੈ। ਕੁਛ ਸੰਦੇਹ ਨਹੀਂ ਮਨ ਰਾਖੋ, ਪ੍ਰਗਟ ਪੰਥ ਮਹਿਦ ਅਬਲਾਖੋਂ। ਮਨ ਵਿੱਚ ਕੋਈ ਮੈਂ ਸ਼ੰਕਾ ਨਾ ਰੱਖੋ ਮਾਤਾ ਜੀ, ਵੱਡਾ ਪੰਥ ਪ੍ਰਗਟ ਹੋਵੇਗਾ, ਅਭਿਲਾਸ਼ਾ ਕਰੋ। ਤਾਂ ਮਾਤਾ ਗੁਜਰੀ ਜੀ ਸ੍ਰੀ ਗੁਜਰੀ ਸੁਣ ਕੈ ਸੁਤ ਬੈਨ, ਨਿਹਚਲ ਮਨ ਕਰ ਗਮਣੀ ਐਨ। ਤਾਂ ਮਾਤਾ ਗੁਜਰਾ ਜੀ ਗੁਜਰੀ ਜੀ ਪੁੱਤਰ ਦੇ ਇਹ ਅਜਿਹੇ ਬਚਨ ਸੁਣ ਕੇ ਮਨ ਨੂੰ ਨਿਹਚਲ ਕਰਕੇ ਆਪਣੇ ਘਰ ਵੱਲ ਚਲੇ ਆਏ। ਸ੍ਰੀ ਦੇਵੀ ਬਦਤ ਕੇ ਪਾਛੇ, ਏਕ ਦਿਓਸ ਬੈਠੇ ਗੁਰ ਆਸ਼ੇ। ਦੇਵੀ ਪ੍ਰਗਟ ਹੋਣ ਤੋਂ ਬਾਅਦ ਇੱਕ ਦਿਨ ਸਤਿਗੁਰੂ ਜੀ ਬੈਠੇ ਸਨ ਤਾਂ ਇੱਕ ਸੋਢੀ ਸਮੀਪ ਤਬ ਬੈਸਾ, ਬੁਝਿਓ ਦਿਜ ਵਰਤੰਤ ਭਾ ਕੈਸਾ। ਤਦ ਇੱਕ ਸੋਢੀ ਪਾਸ ਆ ਕੇ ਬੈਠਾ। ਉਸ ਨੇ ਪੁੱਛਿਆ ਬ੍ਰਾਹਮਣ ਦਾ ਫਿਰ ਕੈਸਾ ਵਰਤਾਂਤ ਹੋਇਆ? ਗਇਓ ਪਲਾਏ ਨਾ ਦਈ ਦਿਖਾਏ, ਕਹਿਓ ਜੋ ਦੇਨ ਦਰਬ ਸਮੁਦਾਇ। ਭੱਜ ਗਿਆ ਕਿ ਫਿਰ ਦਿਖਾਈ ਨਹੀਂ ਦਿੱਤਾ, ਸਾਰਾ ਧਨ ਫਿਰ ਦੇਣ ਵਾਸਤੇ ਕਿਹਾ। ਵਿਦਿਆਵਾਨ ਉਪਾਏ ਮਹਾਨਾ, ਕਰਿਓ ਸਕਲ ਵਿਦ ਸੋ ਤੁਮ ਜਾਨਾ। ਵਿਦਿਆਵਾਨ ਬੜੇ ਯਤਨ ਕਰਨ ਵਾਲਾ ਸੀ, ਸਾਰੀ ਵਿਧੀ ਜਿਸ ਨੇ ਕੀਤੀ ਹੈ ਜਿਹੜੀ ਤੁਸੀਂ ਜਾਣਦੇ ਹੋ। ਸਭਨ ਸੁਣਤ ਬੋਲੇ ਗੁਰ ਧੀਰਾ, ਕੇਸਵ ਧਾਰਿਓ ਜਾਏ ਸਰੀਰਾ। ਸਾਰਿਆਂ ਪਾਸੋਂ ਸੁਣ ਕੇ ਧੀਰਜਵਾਨ ਸਤਿਗੁਰੂ ਜੀ ਬੋਲੇ, ਕਹਿੰਦੇ ਕੇਸਵ ਦਾਸ ਨੇ ਫਿਰ ਦੂਸਰਾ ਜਨਮ ਧਾਰਨ ਕੀਤਾ ਹੈ, ਇਹ ਉਹੀ ਹੈ, ਇਹ ਬ੍ਰਾਹਮਣ ਉਹੀ ਹੈ ਭਾਈ ਉਸ ਵੇਲੇ ਆਇਆ ਸੀ। ਹੁਣ ਇਹ ਕੇਸੋਂ ਦਾਸ ਦੇ ਰੂਪ ਦੇ ਵਿੱਚ ਰੂਪ ਧਾਰਨ ਕਰਕੇ ਆਉਣਾ ਕੀਤਾ ਹੈ ਇਸ ਨੇ। ਹਮਰੋ ਸਿੱਖ ਹੋਏ ਅਵਤਰੇ, ਰਣ ਸਿੰਘ ਨਾਮ ਭੂਮ ਪਰ ਥਿਰੇ। ਹੁਣ ਇਹਨੇ ਅਗਲਾ ਜਨਮ ਲੈ ਕਰਕੇ ਨਾ ਸਾਡਾ ਸਿੱਖ ਬਣਿਆ, ਸਾਡੀ ਸਿੱਖੀ ਧਾਰਨ ਕੀਤੀ ਹੈ। ਅਤੇ ਰਣ ਸਿੰਘ ਜੋ ਰਣਜੀਤ ਸਿੰਘ ਦੇ ਸੀ ਉਹਦੇ ਨਾਮ ਧਾਰਿਆ ਹੈ। ਕੇਸ਼ਵ ਦਾਸ ਮਹਾਰਾਜ ਕਹਿੰਦੇ ਅਗਲਾ ਜਨਮ ਲੈ ਕੇ ਆ ਗਿਆ, ਜੋ ਰਣਜੀਤ ਸਿੰਘ ਬਣਿਆ ਹੈ, ਜਿਹਨੇ ਆ ਕੇ ਪੰਜਾਬ ਤੇ ਰਾਜ ਕੀਤਾ। ਤੇ ਕਹਿੰਦੇ ਉਹਨੇ ਦੂਜਾ ਜਨਮ ਧਾਰਨ ਕੀਤਾ ਹੈ। ਦੋਏ ਜਨਮ ਪਹਿਲੋ ਤਰ ਲੈ ਹੈ, ਦੇਸਰੀ ਤੀਸਰੀ ਆਸ ਪੁੰਨ ਪੈ ਹੈ। ਕਹਿੰਦੇ ਦੋ ਜਨਮ ਇਹ ਪਹਿਲਾਂ ਧਾਰਨ ਕਰ ਚੁੱਕਿਆ, ਹੁਣ ਫਿਰ ਦੁਬਾਰਾ ਤੋਂ ਇਹਨੇ ਤੀਸਰਾ ਜੋ ਜਨਮ ਹੈ ਜੋ ਰਣਜੀਤ ਸਿੰਘ ਦੇ ਸਰੂਪ ਦੇ ਵਿੱਚ ਲੈਣਾ ਕੀਤਾ ਹੈ। ਬਹੁਤਨ ਸੰਗ ਭਰੇਗਾ ਜਬ ਹੀ, ਕਰੈ ਰਾਜ ਹੰਕਾਰੇ ਤਬ ਹੀ। ਬਹੁਤ ਵੈਰੀਆਂ ਨਾਲ ਭਿੜੇਗਾ ਤਦ ਹੀ ਹੰਕਾਰ ਧਰ ਕੇ ਰਾਜ ਕਰੇਗਾ। ਲਵਪੁਰ ਮਹਿ ਕਰ ਨਿਜ ਰਾਜਧਾਨੀ, ਜੀਤੈ ਦੇਸਨ ਵਿਜੈ ਮਹਾਨੀ। ਲਾਹੌਰ ਨੂੰ ਆਪਣੀ ਰਾਜਧਾਨੀ ਬਣਾਵੇਗਾ। ਮਹਾਰਾਜ ਕਹਿੰਦੇ ਬਹੁਤ ਦੇਸਾਂ ਨੂੰ ਜਿੱਤ ਲਵੇਗਾ। ਅੰਤ ਸਮੈ ਗਤ ਹੋਹੇ ਬਹੋਰੇ, ਤਨ ਕੋ ਤਿਆਗ ਆਏ ਮਮ ਓਰੇ। ਤਾਂ ਪਿਤਾ ਜੀ ਕਹਿਣ ਲੱਗੇ ਅੰਤ ਸਮੇਂ ਫਿਰ ਮੁਕਤੀ ਹੋਵੇਗੀ ਤੇ ਸਰੀਰ ਛੱਡ ਕੇ ਮੇਰੇ ਪਾਸ ਹੀ ਆਵੇਗਾ। ਬਹੁਤ ਕਰਮ ਸੰਸਾਰ ਦੇ ਨੇ ਕਰਨੇ ਨੇ, ਅਨੇਕਾਂ ਧਾਰਮਿਕ ਕਰਮ ਇਹ ਕਮਾ ਕੇ ਜਾਵੇਗਾ। ਤੇ ਇਸ ਤਰ੍ਹਾਂ ਮਹਾਰਾਜ ਜੀ ਜੋ ਵਚਨ ਵਿਲਾਸ ਸਤਿਗੁਰਾਂ ਨੇ ਮਾਤਾ ਗੁਜਰੀ ਦੇ ਨਾਲ ਕੀਤੇ, ਉਹ ਦਰਸਾਉਣੇ ਕੀਤੇ ਨੇ। ਤੇ ਮਹਾਰਾਜ ਦੱਸਣਾ ਕੀਤਾ ਜੋ ਇਹ ਪੰਡਤ ਕੇਸੋ ਦਾਸ ਹੋਇਆ, ਇਹਨੇ ਤਿੰਨ ਜਨਮਾਂ ਨੂੰ ਲਿਆ ਹੈ। ਦੋ ਜਨਮ ਪਹਿਲਾਂ ਧਾਰਨ ਕਰ ਲਏ, ਤੀਜਾ ਜਨਮ ਹੁਣ ਕਹਿੰਦੇ ਰਣ ਰਣ ਭਾਵ ਕਿ ਰਣਜੀਤ ਸਿੰਘ ਦੇ ਨਾਂ ਨਾਲ ਪ੍ਰਸਿੱਧ ਹੋਵੇਗਾ, ਉਹ ਧਾਰਨ ਕਰੇਗਾ, ਸਾਡੀ ਸਿੱਖੀ ਨੂੰ ਧਾਰਨ ਕਰੇਗਾ, ਸੰਸਾਰ ਦੇ ਵਿੱਚ ਆ ਕੇ ਰਾਜ ਕਮਾਏਗਾ, ਰਾਜਾ ਕਹਿਲਾਵੇਗਾ, ਬਹੁਤ ਵੱਡਾ ਵਿਸ਼ਾਲ ਰਾਜ ਹੋਵੇਗਾ, ਅਨੇਕਾਂ ਰਾਜਾਂ ਦੇ ਉੱਤੇ ਜਿੱਤ ਪ੍ਰਾਪਤ ਕਰੇਗਾ, ਬੜਾ ਸ਼ੂਰਵੀਰ ਹੋਵੇਗਾ। ਐਸੇ ਮਹਾਰਾਜ ਭਵਿੱਖਤ ਬਚਨ ਜੋ ਮਾਤਾ ਜੀ ਨੂੰ ਸੁਣਾਉਣਾ ਕਰਦੇ ਨੇ। ਤਾਂ ਆਓ ਜੋ ਲੜੀਵਾਰ ਇਤਿਹਾਸ ਚੱਲ ਰਿਹਾ ਆਪਾਂ ਸਰਵਣ ਕਰਦੇ ਰਹੀਏ। ਸਤਿਗੁਰੂ ਜੀ ਕਿਰਪਾ ਕਰਨ, ਪਾਵਨ ਚਰਨਾਂ ਦਾ ਪਿਆਰ, ਨਾਮ ਦੀ ਦਾਤ, ਅੰਮ੍ਰਿਤ ਵੇਲਾ ਬਾਣੀ ਬਣਦਾ ਪਿਆਰ ਬਖਸ਼ਿਸ਼ ਕਰਨ। ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।